ਸੋਨ ਬੋਲ ਰਿਹਾ ਹੈ ਜੀ ਇਹ ਅਜੇ ਤੱਕ ਕੋਈ ਕਾਲਪਤ ਸਵਾਰਜੀ ਕਰਤੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਉਹ ਕਹੇਗੇ ਨੂੰ ਵੀ ਕਿੰਨਾ ਸਮਾਂ ਲੱਗੇ ਕੋਈ ਧਿਆਨ ਨਹੀਂ ਲਾ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿੰਨ ਸ਼ਰਿਆ ਵਿੱਚ ਗੁੰਡਾ ਕਰਦੀ ਪੁਰਸ਼ਾ ਕਰਦੀ ਹੋ ਸਕੀ ਇਸ ਦੇ ਸਬੰਧ ਕਾਰਨ ਬੜਾ ਸਾਫ ਹੈ ਕੋਈ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ ਦੇ ਕੋਲ ਨਾ ਪੰਚਾਰ ਦੇ ਮਾਰ ਦਿੰਦੇ ਐ। ਥੈਂਗਸਟਰ ਕਹਿ ਕੇ ਸਮਾਜਰ ਕਹਿ ਕੇ ਲਾਤੀ ਗੋਲੀ ਮਾਰ ਦਿੰਦੇ ਆ। ਜਾਂ ਮਾਰ ਹੀ ਦਿੰਦੇ ਜਾਂ ਨਾ ਹੀ ਮਾਰ ਦਿੰਦੇ। ਕਿੰਨੇ ਮੁੰਡੇ ਇਹਨਾਂ ਨੇ ਖਿੱਚਦੇ ਆ 20-22 ਸਾਲ ਦੇ ਬੱਚੇ ਦੇ ਖੰਗਰਾ ਦੇ ਵਿੱਚ। ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸਿੱਖਾਂ ਦੇ ਮੁੰਡੇ ਟਾਰਗੇਟ ਕਰਕੇ ਮਾਰੇ ਜਾ ਰਹੇ ਆ। ਸਿੱਖਾਂ ਦੇ ਮੁੰਡਾਂ ਦੇ ਘਰਾਂ ਮਾਰਨ ਜਾ ਰਹੇ ਆ। ਆ ਤੁਹਾਨੂੰ ਮੈਂ ਦਿਖਾਉਣਾ। ਆ ਦੇਖਿਓ। ਆ ਬਲਾਕ ਦੇਖੋ ਕਿਹੜੇ ਜਿਹੇ ਆ। ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਖਰੜ ਦੀ ਵੀਡੀਓ ਆ ਆ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸ ਵਾਲਾ ਕਿਵੇਂ ਇਹ ਆ ਦੇਖੋ ਇਹ ਇਹ ਬੁੱਧਰ ਪ੍ਰਾਣੀ ਤੇ ਹੋਰ ਕੀ ਹੈ ਇਹ ਇਹ ਗੱਲਾਂ ਆਪਾਂ ਕਰਦੇ ਆ ਵੀ 80-90 ਦੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨ ਰਹੇ ਕੋ-ਕੋ ਕੇ ਇਸ ਔਰ ਸੁਨੇ ਮਾਰੀ ਜਨਾ ਮਰਚਣਾ ਨੇ ਮਾਰਿਆ ਸਰਕਾਰ ਨੇ ਉਹ ਬਣਵਾਏ ਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਸਵੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਾ ਜਾ ਕੇ ਟੱਟ ਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕਢ ਦੇ ਰਹੀ ਹੈ ਕਹਿ ਰਹੀ ਹੈ ਪੁਲਸ ਉੱਤੇ ਸ਼ਰਿਆਂ ਮੈਨੂੰ ਭਗਵੰਦਰ ਸਿੰਘ ਨੇ ਕਿਹਾ ਜਿਹੜਾ ਜਿਹੜੀ ਹੁਣ ਕੱਟ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬਰ ਬਰਵਿੰਦਰ ਸਿੰਘ ਇਹ ਦੋ ਨਾਲੇ ਹੌਲਾਲ ਰੈਂਕ ਦੇ ਬੰਦੇ ਆ ਸ਼ਰਿਆਂ ਕਹਿ ਰਹੇ ਕੀ ਕਰ ਲਓਗੇ ਪੁਲਸ ਦਾ ਪੁਲਸ ਤਾਂ ਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਵੀ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਜੰਮੇ ਆ ਕੀ ਕਰਾ ਲਓਗੇ ਸਾਡਾ ਜਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਹੇ ਪੁਲਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾਦਿਆਂ ਤੇ ਬੰਦੇ ਬੈਠੇ ਆ ਤੇ ਆਪਸੇ ਬੈਠੇ ਉਹ ਸਿੱਖ ਹੈਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹਦਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲੰਘਾ ਜਾ ਰਹੀਆਂ ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ ਨੇ ਨੱਤਾਂ ਬਾਹਾਂ ਵੀ ਬੂਹੇ ਦਾ ਮਾਰਨਾ ਜਾ ਰਹੇ ਆ ਅਸਤਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਸਿੰਘ ਦੇ ਸਿੱਖ ਨਿਸ਼ਾਨੇ ਤੇ ਹੈ ਜਿਹੜੀ ਨਹਿਰ ਕੁਸ਼ੀ ਇੱਕ ਤਰ੍ਹਾਂ ਦੀ ਇਸ ਚਾਸ਼ਤੀਰ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ ਅੱਜ ਸਾਡੇ ਵਰਗਾਂ ਨੂੰ ਇਹਨਾਂ ਦੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਗਏ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਕੁਝ ਦੇ ਕੋਟ ਗਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪਰਚਾ ਚੱਕਿਆ ਸੀ ਇਹਨਾਂ ਨੇ ਤੂੰ ਖਾ ਮੁਕਾਬਲਾ ਕਰਦਾ ਜਿਵੇਂ ਨਾ ਸ਼ਿਕਾਰੀ ਨਹੀਂ ਸਰਕਾਰ ਖੇਡਦੇ ਤੇ ਸਰਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਗਣਾ ਤੁੰਗਲਾ ਨਿਸ਼ਾਨਾ ਸ਼ਿਕਾਰ ਦੇ ਤੁੰਗਲਾ ਨਿਸ਼ਾਨਾ ਸ਼ਿਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹ ਹੱਥ ਖੜੇ ਕਰਾਏ ਫਿਰ ਉਹਨੂੰ ਮੂਕਾ ਪਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿਣਾ ਤੂੰ ਮਾਰਦਾ ਮੈਂ ਮਾਰਦਾ ਤੂੰ ਮਾਰਦਾ ਮੈਂ ਮਾਰਦਾ ਐ ਲੋਟੇ ਮੁੰਡੇ ਦੇ ਮੂਕਾ ਪਾ ਕੇ ਉਹਦੇ ਸਿਰ 'ਤੇ ਤੇਰੀ ਛਾਤੀ 'ਚ ਗੋਲੀਆਂ ਮਾਰ ਰਹਿਣਾ ਪਾਣੀ ਕਿਸੇ ਪ੍ਰਧਾਨੀ ਸੋਦੀ ਉਹ ਸੁਣ ਲਓ ਬਾਈ ਜੀ ਉਸ ਤੋਂ ਬਾਅਦ ਸੁਣੋ ਇਹ ਇਹ ਜਦੋਂ ਤੂੰ ਥਮ ਮੁਕਾਬਲਾ ਹੁੰਦਾ ਪੰਜਾਬ ਦਾ ਡੀਪੋਸਟਰੀ ਨੂੰ ਬਿਲਡ ਕਰਕੇ ਆ ਆ ਦੇ ਪ੍ਰੋਫੈਸਰ ਜਿੰਦਾ ਬਹੁਤ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਡਿਪਟੀ ਕਰ ਕਿਤਾਈ ਜਾਂਦਾ ਹੈ ਡੀਜੀਪੀ ਡਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ ਸਾਡੇ ਮੁੰਡਿਆਂ ਨੂੰ ਬਚਾ ਰਹੇ ਆ ਉਹਨਾਂ ਦਾ ਨਾਮ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਹੋ ਗੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਂਗਲਾ ਸਮਾਂ ਇੱਥੇ ਕਿਸੇ ਦੀ ਚੰਗਾ ਰਿਹਾ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਫਾੜ ਦੇਣਾ ਕਿ ਕਿੰਨੇ ਖ ਪਾਏ ਕਿ ਕੀ ਉਹ ਵੀ ਗੱਲ ਜਿਵੇਂ ਕਹਿ ਰਿਹਾ ਪੁਲਿਸ ਵਾਲੇ ਅੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਕਹਿੰਦਾ ਆਸਵਾਚ ਮੈਂ ਮਾਰ ਕੇ ਫਾੜ ਤੇ ਹੌਲ ਮਾਰੀ ਜਾਂਦੇ ਰੋਲਾ ਤੁਸੀਂ ਪਾ ਕੇ ਬਹਿਲੇ ਤੁਸੀਂ ਕਰ ਦੋਗੇ ਇਹਦਾ ਤੇ ਇਹ ਸਾਨੂੰ ਖਣਾ ਪਹਿਣਾ ਦੇ ਕੰਮ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਈ ਸਿਰ ਤੇ ਮਾਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਹੈ ਕਿਹੜੇ ਇੱਛੇ ਆਉਂਦੇ ਆ ਦੰਦੇ ਆ ਕੀ 70 ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੰਗੀ ਨਹੀਂ ਕਰਵਾਂਦੇ ਹੋ ਹੀ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕ ਬੰਦੇ ਜਿਹੜੇ ਬਚਾਰੇ ਆਈ ਚੁੱਪ ਕਰਕੇ ਫੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜਰ ਸਾਹ ਚੱਲਦੇ ਆ ਨਾ ਇਹ ਦਬ ਸਕਣਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਗੁਰਸ਼ਾ ਕਰਨ ਦੀ ਰੋਕਣੀ ਆ ਗੁੰਡਾਗਰਦੀ ਰੋਕਣੀ ਆ ਘਾਣ ਰੋਕਣਾ ਆ ਜਿਹੜੀ ਆਹ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਦੀ ਆਨ ਵਾਲੇ ਦੰਨਾਂ ਚ ਫੱਡੇ ਇਕੱਠਾ ਕਾਲ ਦੇ ਰਹੇ ਆ ਪੰਜਾਬ ਦੇ ਲੋਕ ਪਰ ਚੰਕਰ ਹਨ ਕਿ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਨੇ ਇਹਨਾਂ ਲੱਤਾਂ ਵਾਹਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡੇ ਦਾ ਨਹੀਂ ਝੁੱਠੇ ਮਕਾਬਲੇ ਚ ਮਾਰੇ ਆ ਸਾਡਾ ਸੰਪਰਕ ਕਰੋ ਇਹ ਲਗਾਈ ਲਜਾਵਾਂ ਨਹੀਂ ਕਹਾਣੀ ਕਿਸੇ ਪੁਰਾਣੀ ਬੜੀ ਫੁਰਦੁਵਾਰੀ ਵੀ ਮੈਂ ਕੱਲ੍ਹ ਵੀ ਬਿਸਤਾਰ ਨਾਲ ਅਸੀ ਆ ਵੀ ਗੱਡੀ ਨੇ ਦੂਤਨਵਾਰੀ ਸਾਨੂੰ ਓਵਰਟੇਕ ਕੀਤਾ ਫੁਰਦੁਵਾਰ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਤਾਂ ਚੌਕੀ ਚ ਲਾ ਆਈ ਗੱਡੀ ਉਹ ਕਨੇ ਸੀ ਮਲਾਜਾ ਡੱਕੇ ਹੋ ਗਿਆ ਜਿਹੜੀ ਜਗ੍ਹਾ ਤੇ ਵਾਸੀ ਕਸੀ ਮਲਾਜਾ ਕਰਾਇਆ ਪਰ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਹੀ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੇ ਸੁਣੀ ਨਹੀਂ ਦੀ ਉੱਥੇ ਖਿੱਚੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਨੂੰ ਦੇ ਇਕ ਚੰਦ ਨਾਮ ਦਾ ਨਰ ਕੋਸਾ ਦਾ ਪਾਰਟੀ ਚ ਵਾਇਸ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਮੈਂ ਐਂ ਆ ਕੇ ਥੋੜਾ ਸਾਰਾ ਚੌਕੀ ਵਾਲੇ ਮਲਾਜਮ ਕਰਕੇ ਹੋਇਆ ਤੇ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੁਹਾਨੂੰ ਰਾਤਾਂ ਕੱਢ ਕੇ ਲੈ ਕੇ ਗਿਆ ਪੰਜਾਬੀ ਉਹ ਵੀ ਥੋੜੇ ਮਲਾਜਮ ਕਰਕੇ ਮਲਾਜਮ ਕੋਈ ਗੋਰੀ ਕਾਰਵਾਈ ਹੋਈ ਉਹ ਤਾਂ ਆਪ ਵੀ ਡਿਸਪੀ ਕਹੇਦਾ ਕਿ 3-4 ਦਿਨ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਆਜੂਨ ਟਿਊਟਰ ਦੇ ਗਏ ਦਾਰੂ ਨਹੀਂ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਤੁਹਾਨੂੰ ਨਹੀਂ ਸੱਟ ਲੱਗ ਜਾਂਦੀ ਇਹ ਸੱਟ ਲੱਗੀ ਤੁਸੀਂ ਦੱਸਣਾ ਕੁੱਟਮਾਰ ਵੀ ਇੱਥੇ ਹੋਈ ਸਮਾਂ ਉਹ ਦੇਖੋ 20 ਬੰਦੇ ਹਲਕੇ ਕੁੱਤੇਆਂ ਨੂੰ ਚੁੰਮੜਦੇ ਆ ਕੇ ਬੰਦੇ 20 ਬੰਦੇ ਕੁਝ ਪਹਾੜ ਫੜਦਾ ਕੁਝ ਇੱਥੇ ਗਾਲ ਤੋਂ ਇੱਥੋਂ ਦੱਬਿਆ ਜਾਂਦਾ ਹੈ ਕੱਲ ਇਹਨੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦਿਆਂ ਗਾਲ ਦੱਬਦੇ ਬੰਦੇ ਨੂੰ ਕੁਝ ਦੱਬ ਤੋਂ ਫੜਦੇ ਭੀਂ ਦਾ 20 ਬੰਦੇ ਇੱਕ ਬੰਦੇ ਨੂੰ ਚੁਰਬੜਦਾ ਕਿੰਨੀ ਦਰਿੰਦੀਆਂ ਚੰਬੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਬਖੇ ਗੁੰਨਾ ਕਰਦੀ ਹੈ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਵਰਦੀ ਚੁੜਦੇ ਇਹ ਸ਼ਬਦ ਮੈਨੂੰ ਬੋਲੋ ਮੈਂ ਯਾਰ ਮੈਨੂੰ ਆ ਰੱਸੋ ਜੇ ਮੈਂ ਮੰਨ ਲਓ ਮੈਂ ਗਨਾ ਕਰ ਹੁੰਦਾ ਮੈਂ ਉਹ ਤੋਂ ਕਹਿੰਦਾ ਅਸੇਪੈਟ ਨਾਲ ਜਾਂਦਾ ਮੈਨੂੰ ਥੋੜੇ ਐਸਪੀਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਡਰੌਰ ਰੂਮ ਤੇ ਨੂੰ ਫੋਨ ਕਰਨ ਦੀ ਲੋੜ ਸੀ ਵੀ ਆ ਘਟਣਾ ਹੋਈ ਐ ਮੈਂ ਕਿਉਂ ਨਾ ਖਲਾ ਮੈਂ ਪਾਸੇ ਨਿਕਲ ਜਾਣਾ ਤੁਸੀਂ ਨਾਕੇ ਦੇ ਹੱਲ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਕੋ ਦਰਾਹ ਕੀਤਾ ਹੁੰਦਾ ਤਾਂ ਮੈਂ ਨਾ ਕਿਤੇ ਨਾ ਰੁਕਦਾ ਮੈਂ ਹੁਣ ਤੇਰੇ ਪਾਸੇ ਹੀ ਚਲ ਜਾਂਦਾ ਮੈਂ ਰੁਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਲੈਣਾ ਇਸੇ ਕਰਕੇ ਮੈਂ ਲੈ ਆਇਆ ਸੀ ਉਸੇ ਮੈਂ ਕਹਿੰਦਾ ਨਾ ਇਹ ਨਹੀਂ ਪਤਾ ਕੈਦਲ ਜੀ ਉੱਥੇ ਸਾਡੀ ਬੱਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਂਕੀ ਤੇ ਹਮਰਾ ਕਰਤਾ ਇਹ ਤੇ ਮਿੰਟਪਾਉਂਦਾ ਕਹਾਣੀ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ ਉਦੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋ ਰਿਆ ਇਹ ਮੁੰਡੇ ਕੋਲ ਫੋਨ ਸੀਗਾ ਏਰੀਕਟ ਮਾਰ ਕਰਕੇ ਫੋਨ ਡੋਗਾ ਲੈ ਵਿੱਚ ਹੀ ਕੱਟਿਆ ਗਿਆ ਅੱਜ ਬਠਿੰਡੇ ਆਇਓ ਇਸ ਕਿਸ਼ੂ ਗੁਰਿੰਦੇ ਦਾ ਮੈਂ ਇਹ ਇੰਦੇ ਅਲਟਰਾ ਸਾਊਂਡ ਉਹ ਕਾ ਆ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਦਾਮਪਲੇ ਰੱਖਿਆ ਉਹ ਸੇਰ ਦਾ ਪਾਣੀ ਦੀ ਕਾਰਵਾਈ ਹੈ ਉਹ ਪਰਚਾ ਮੈਂ ਰੋਕਾ ਭੇਜ ਚੁੱਕੇ ਇਹਨਾਂ ਨੂੰ ਹਾਲੇ ਤੱਕ ਕੋਈ ਪੁਲਿਸ ਕਿਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਕਹਿਣ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ 0 ਐਫ ਆਈ ਆਰ ਵੀ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿਵੇਂ ਤੁਸੀਂ ਜਾ ਕੇ ਕਿਸੇ ਵੀ ਦੇ ਵਿੱਚ ਕਾ ਸਕਦੇ ਤੇ ਅੱਜ ਦੋਨ ਕਿਹੜੀ 0 ਰੁਪਇਆ ਮੈਂ ਸਵਿਆਂ ਬਣਾ ਲੈ ਰਹੇ ਆਂ ਵੀ ਆਹ ਬੰਦਿਆਂ ਦਾ ਚਸ਼ਦਰ ਸੀਤਾ ਆਹ ਵਰਨਾ ਘਟਣਾ ਹੋਈ ਆਹ ਮੈਨੂੰ ਸਤਾਂਨਿਸ਼ਾਨ ਉਹਦੇ ਉਹਦੇ ਬਾਪ ਨੂੰ ਵੀ ਉਹ ਸਿਵ ਕਾਰਵਾਈ ਦੀ ਜੋ ਕਿ ਸੁਣਵਾਈ ਨਹੀਂ ਆਇਆ ਹੀ ਘਟਦੀ ਲੱਗਦਾ ਹੈ ਕਿਥੋਂ ਹਿਸਾਬ ਦੀ ਉਮੀਦ ਰੱਖ ਲਾਂਗੇ ਕੰਦ ਤੇ ਆਮ ਬੰਦੇ ਦਾ ਸਾਥ ਨਹੀਂ ਹੈ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਕਰਕੇ ਰਾਮ ਆਪਰਾ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਰ ਵੱਡਾ ਸੱਦਾ ਲੋਕਾਂ ਨੂੰ ਇੱਕ ਫਰਸ ਜ਼ਬਰਦਸਤ ਖਲਾਸ ਜਿਹੜਾ ਪੁਲਿਸ ਨੂੰ ਇੰਨੀਆਂ ਤਾਕਤਾਂ ਦੇ ਪਾਵਨਾ ਦੇ ਦੀਆਂ ਜਿਹਨੂੰ ਮਰਜ਼ੀ ਕੰਟ ਲਾ ਕੇ ਮਾਰ ਦਿੰਦੇ ਆ ਪੁਰਾ ਰਾਸਤਾ ਦੇ ਹੰਦੇ ਕਿੰਨੇ ਕੁਟਕੇ ਮਾਰਦੇ ਨੂੰ ਹਮਨ ਨੂੰ ਸਰਵਾਈ ਹੁੰਦੀ ਹੈ ਜਿਹੜਾ ਕਰਦੇ ਬਹੁਤ ਸਾਰਾ ਕੱਟੀ ਸਿਆਸੀ ਨਾ ਉਹ ਕਹਰੇ ਰਲ ਤੋਂ ਕੋਲ ਨਹੀਂ ਉਹੀ ਗੱਲ ਆ ਜਾਂਦੀ ਵੀ ਜਦੋਂ ਛੋਟੇ ਬਣਾਏ ਨੌਕਸਤ ਦੇ ਨਾਲ ਸਰਕਾਰਾਂ ਤੇ ਖੜੀਆਂ ਨੇ ਉਹਦਾ ਵਧਾਈਆਂ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਪੁਲਸ ਦੀ ਟਰਟਾ ਫੜ ਲਈ ਬਹਾਂ ਕੋਈ ਚੰਗਾ ਦਿੱਤਾ ਤੁਲਨਾ ਕਰਤਾ ਫੁਲਾਣੇ ਯੂਨੀਅਨ ਵਾਲੇ ਕੁੱਟ ਤੇ ਯੂਨੀਅਨ ਵਾਲੇ ਕੁੱਟੀਏ ਕਿੰਨੇ ਹਾਈ ਯੂਨੀਅਨ ਵਾਲੇ ਕੁੱਟੇ ਆ ਧਰਮ ਨਿਸ਼ਕਾ ਦੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਕਹਿੰਦਾ ਆ ਨਾ ਮੈਨੂੰ ਪੁਲਸ ਵੀ ਤੂੰ ਰੋਜ਼ ਉੱਠ ਕੇ ਲੱਗਦਾ ਸਰਕਾਰ ਦੇ ਖਿਲਾਫ ਉਹਨਾਂ ਨੂੰ ਪੁਲਸ ਦੇ ਖਿਲਾਫ ਬੋਲਣ ਲੱਗ ਜਾਂਦੇ ਆ ਉਹ ਵੀ ਦੇ ਚੁਪਦੇ ਆ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨਾਲ ਤੇ ਜਿਵੇਂ ਇੰਨਿ ਨਿਖੜੇ ਰਹੇ ਵੀ ਅਸੀਂ ਤਾਂ ਜੁਨੀਅਨ ਵਾਲੇ ਆ ਅਸੀਂ ਆਹ ਉਹ ਉਹ ਕਿਤੇ ਤਾਂ ਤਾਂ ਇਹ ਸਾਰਿਆਂ ਨੂੰ ਇਹਨਾਂ ਨਾਲ ਕਦੇ ਕਦੇ ਖੇਡ ਕੇ ਹੁਣ ਤੁਸੀਂ ਕਹਿੰਦੇ ਵੀ ਆਹ ਸਾਫ ਨਹੀਂ ਹੋਣਾ ਕਿੱਥੋਂ ਸਾਫ ਮਿਲ ਜੂਗਾ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਉਹਨਾਂ ਮਸਲਿਆਂ ਦੀ ਪੜਤਾਲ ਕਰਨੀ ਜੁਆਰੀ ਕਰਨੀ ਆ ਉਹ ਵੀ ਇੰਨੀ ਹੀ ਅਸਰ ਹੈ ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਕਹਿੰਦੇ ਨੇ ਪਸਾਇਆ ਜਾਂ ਪਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਕਰਕੇ ਇੰਨੇ ਜਿਹੋ ਮੁਕਾਬਲਿਆਂ ਦੇ ਵਿੱਚ ਉਹ ਵੀ ਜਿਹਨੇ ਕੋਈ ਵਿਸ਼ਵੀ ਜਾਂਚ ਹੋਈ ਆ ਉਹਦੇ ਵਿੱਚ ਬੰਦੇ ਮਾਰ ਗਏ ਸਭੇ ਤੋਂ ਸਕਿਉਰਟੀ ਵੀ ਦੇ ਰੱਖੀਗੀ ਉਹ ਆਪਣੇ ਅੰਦਰ ਦੀ ਘਟਨਾ ਹੋਈਗੀ ਸਕਿਉਰਟੀ ਤੋਂ ਨਾਲ ਸੀ ਹਾਂ ਸੀ